ਅਗਲੇ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਫਰਮਾਨ ਕਰਦੇ ਨੇ ਵਢੀ ਵਡਿਆਈ ਜਾ ਵਡਾ ਨਾ ਉਸ ਦੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਕਿਸ ਕਰਕੇ ਉਸ ਦਾ ਨਾਮ ਬਹੁਤ ਵੱਡਾ ਹੈ ਉਹਦੀ ਹਸਤੀ ਬਹੁਤ ਵੱਡੀ ਹੈ ਕਈ ਵਾਰ ਮਨੁੱਖ ਦਾ ਨਾਮ ਬਹੁਤ ਵੱਡਾ ਹੋ ਜਾਂਦਾ ਹੈ ਹਸਤੀ ਬਹੁਤ ਵੱਡੀ ਨਹੀਂ ਹੁੰਦੀ ਕਲਾ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗੁਣ ਬਹੁਤ ਵੱਡੇ ਨਹੀਂ ਨਾਮ ਬਹੁਤ ਵੱਡਾ ਹੈ ਤਾਕਤ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗਿਆਨ ਬਹੁਤ ਵੱਡਾ ਨਹੀਂ ਨਾਮ ਬਹੁਤ ਵੱਡਾ ਹੈ ਲੇਕਿਨ हे ਪ੍ਰਭੂ ਤੇਰੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਇਸ ਵਾਸਤੇ ਤੇਰਾ ਨਾਮ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਤੇਰੀ ਹਸਤੀ ਬਹੁਤ ਵੱਡੀ ਹੈ ਤੇਰੀ ਵਡਿਆਈ ਬਹੁਤ ਵੱਡੀ ਹੈ ਇਸ ਵਾਸਤੇ ਸਹੀ ਹੈ ਇਹ ਸੱਚ ਹੈ ਕਿ ਤੇਰੀ ਵਡਿਆਈ ਹਕੀਕਤ ਦੇ ਚ ਹੀ ਵਡਿਆਈ ਹੈ ਉਹ ਖੁਸ਼ ਆਮਦ ਨੇ ਵਦਾਕੇ ਗਲ ਨਹੀਂ ਆਖੀ ਗਈ ਘਟਾਕੇ ਗਲ ਨਹੀਂ ਆਖੀ ਗਈ ਵਢੀ ਵਢੇ ਆਈ ਜਾਂ ਸੱਚ ਨਿਆਉ हे ਪ੍ਰਮਾਤਮਾ ਏਕ ਤੇਰੀ ਦੂਜੀ ਬਹੁਤ ਵੱਡੀ ਵਢਾਈ ਹੈ ਕਿ ਤੇਰਾ ਨਿਆਉ ਹੀ ਸੱਚ ਦੇ ਖੜਾ ਹੈ ਤੂੰ ਸੱਚਾ ਨਿਆਉ ਕਰਦਾ ਹੈ ਅਗਰ ਮਨੁੱਖ ਨੂੰ ਐਸਾ ਅਹਿਸਾਸ ਹੋ ਜਾਏ ਕਿ ਇੱਕ ਐਸੀ ਅਦਾਲਤ ਵੀ ਹੈ ਜਿੱਥੇ ਰਿਸ਼ਵਤ ਨਹੀਂ ਚੱਲ ਸਕਦੀ ਜਿੱਥੇ ਸੱਚ ਹੈ ਜਿਸ ਦਾ ਇਨਸਾਫ ਵੀ ਸੱਚਾ ਹੈ ਅਗਰ ਐਸਾ ਮਨੁੱਖ ਨੂੰ ਬੋਧ ਹੋ ਜਾਏ ਤੇ ਉਸ ਅਦਾਲਤ ਦੇ ਪਹਿਰੇ ਮੁਤਾਬਕ ਇਹ ਜੀਵੇ ਜ਼ਮੀਨ ਦੇ ਉੱਤੇ ਜਿੰਨੀਆਂ ਅਦਾਲਤਾਂ ਨੇ ਸਭ ਦੇ ਬੂਏ ਬੰਦ ਕਰਨੇ ਪੈਣਗੇ ਲੋੜ ਵੀ ਨਹੀਂ ਨਾ ਕਿਉਂਕਿ ਐਸੇ ਬੰਦੇ ਨੂੰ ਰੱਬੀ ਨਿਯਮ ਦੀ ਸਮਝ ਆ ਗਈ ਰੱਬੀ ਕਾਨੂੰਨ ਦੀ ਸਮਝ ਆ ਗਈ ਤੇ ਜਿਸ ਨੂੰ ਰੱਬੀ ਕਾਨੂੰਨ ਦੀ ਸਮਝ ਆ ਗਈ ਰੱਬ ਦੇ ਕਾਨੂੰਨ ਵਿੱਚ ਇਹ ਹੈ ਕਿ ਨਾ ਤੂੰ ਕਿਸੇ ਨੂੰ ਦੁੱਖ ਦੇ ਤੇ ਨਾ ਖੁਦ ਦੁਖੀ ਹੋ ਕਿ ਦੂਜੇ ਨੂੰ ਦੁੱਖ ਦੇਵੇਂਗਾ पलट ਕੇ ਦੁੱਖ ਵਾਪਸ ਆਏਗਾ ਦੂਜੇ ਨੂੰ ਕਲੇਸ਼ ਦੇਵੇਂਗਾ पलट ਕੇ ਕਲੇਸ਼ ਵਾਪਸ ਆਵੇਗਾ ਦੂਜੇ ਨੂੰ ਤੂੰ ਛਲੇਗਾ لازਮੀ ਤੂੰ ਵੀ ਛਲੇ ਆ ਜਾਏਗਾ ਦੂਜੇ ਨੂੰ ਤੂੰ ਧੋਖਾ ਦੇਵੇਂਗਾ ਬਚ ਤੂੰ ਵੀ ਨਹੀਂ ਸਕੇਗਾ ਇਹ ਤੇ ਰੱਬ ਦਾ ਇੱਕ ਸੱਚਾ ਨਿਆਂ ਹੈ ਤੇ ਇਸ ਸੱਚੇ ਨਿਆਂ ਦਾ ਜੇ ਕਿਸੇ ਨੂੰ ਪਤਾ ਚੱਲ ਜਾਏ ਤੇ ਫਿਰ ਉਸ ਨਿਯਮ ਦੀ ਉਲੰਘਣਾ ਨਹੀਂ ਕਰਦਾ ਤੇ ਜਦੋਂ ਇਸ ਨਿਯਮ ਦੀ ਉਲੰਘਣਾ ਹੀ ਨਹੀਂ ਕਰਦਾ ਤਾਂ ਫਿਰ ਸੰਸਾਰ ਦੀਆਂ ਸਾਰੀਆਂ ਅਲਾਲਤਾਂ ਦੇ ਬੂਹੇ ਬੰਦ ਕਰਨੇ ਪੈਣਗੇ ਕੇਵਲ ਉਹੀ ਨਿਆਂਕਾਰੀ ਪਰਮਾਤਮਾ ਦਾ ਹੀ ਬੂਆ ਖੁੱਲਾ ਰਹੇਗਾ ਖੁੱਲਾ ਤੇ ਹੁਣ ਵੀ ਹੈ ਲੇਕਿਨ ਇਸ ਅਦਾਲਤ ਦਾ ਕੋਈ ਪਹਿ ਨਹੀਂ ਮੰਨਦਾ ਜਦ ਕਿ ਇਸ ਅਦਾਲਤ ਦੇ ਹੀ ਨਿਯਮ ਕੰਮ ਕਰ ਰਹੇ ਨੇ ਐ ਬੰਦੇ ਤੂੰ ਜੋ ਕੁਝ ਜਗਤ ਨੂੰ ਦੇਵੇਂਗਾ ਪਲਟ ਕੇ ਉਹੀ ਕੁਝ ਤੇਰੀ ਝੋਲੀ ਚ ਵਾਪਸ ਆਵੇਗਾ ਇਹ ਅਟਲ ਨਿਯਮ ਚੱਲ ਰਿਹਾ ਹੈ ਔਰ ਇਸ ਨੂੰ ਤੂੰ ਆਪਣੀ ਸਿਆਣਪ ਨਾਲ ਆਪਣੀ ਚਤਰਾਹੀ ਨਾਲ ਤੋੜ ਨਹੀਂ ਸਕਦਾ ਮਰੋੜ ਨਹੀਂ ਸਕਦਾ ਵਡੀ ਵਡਿਆਈ ਜਾਂ ਸੱਚ ਨਿਆਉ ਵਡੀ ਵਡਿਆਈ ਜਾਂ ਨਹਿ ਚਲਤਾ ਤੇਰੀ ਬਹੁਤ ਵਡਿਆਈ ਵੱਡੀ ਏ અપਾਰ ਮੈਂ ਮੈਂ ਕਿਉਂਕਿ ਤੇਰਾ ਟਿਕਾਣਾ ਵੱਡਾ ਹੈ ਅਸਤਰ ਨਹਿ ਚਲੇ ਹੈ ਦੇਖਿਆ ਹੋਇਆ ਹੈ ਤੇ ਸਾਡੀ ਹਾਲਤ ਏ ਹੈ ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ ਜਿਸ ਸਿੰਘਾਸਣ ਤੇ ਅਸੀਂ ਬੈਠੇ ਆ ਸਾਥੋਂ ਪਹਿਲੇ ਬਾਬੇ ਫਰੀਦ ਦੇ ਕਥਨ ਅਨੁਸਾਰ ਪਤਾ ਨਹੀਂ ਕਿੰਨੇ ਬੈਠ ਚੁਕੇ ਨੇ ਇੱਕ ਆਲਮ ਨੇ ਐਸਾ ਹੈ ਕਿ ਇੱਕ ਮਨੁੱਖ ਜਿੱਥੇ ਖੜਾ ਹੈ ਉਹ ਲੱਖਾਂ ਮਨੁੱਖਾਂ ਦੀ ਕਬਰਾਂ ਤੇ ਹੀ ਖੜਾ ਹੈ ਪਤਾ ਨਹੀਂ ਕਿੰਨੇ ਮਰਦਿਆਂ ਦੀ ਖਾਕ ਪਤਾ ਨਹੀਂ ਕਿੰਨੇ ਮਨੁੱਖ ਮਿੱਟੀ ਵਿੱਚ ਮਿੱਟੀ ਹੋ ਚੁਕੇ ਨੇ ਹਰ ਬੰਦਾ ਜਿੱਥੇ ਖੜਾ ਹੈ ਉੱਥੇ ਲੱਖਾਂ ਹੀ ਬੰਦਿਆਂ ਦੀ ਖਾਕ ਉਹਦੇ ਪੈਰਾਂ ਦੇ ਥੱਲੇ ਹੈ ਸਾਡਾ ਟਿਕਾਣਾ ਲੈ ਚਲ ਨਹੀਂ ਅਸੀਂ ਜਿੱਥੇ ਰਹਿੰਦੇ ਪਿਆ ਸਾਥੋਂ ਪਹਿਲੇ ਕੋਈ ਹੋਰ ਰਹਿ ਚੁਕੇ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ ਏ ಪರಿਪੂਰਨ ਪ੍ਰਮਾਤਮਾ ਚੁਕੇ ਤੇਰਾ ਅਸਥਾਨ ਨਿਚਲ ਹੈ ਤੇਰਾ ਟਿਕਾਣਾ ਨਿਚਲ ਹੈ ਇਸ ਵਾਸਤੇ ਤੇਰੀ ਵਡਿਆਈ ਨਿਚਲ ਹੈ ਵੱਡੀ ਵਡਿਆਈ ਜਾਣੈ ਚਲ ਥਾਉ ਵੱਡੀ ਵਡਿਆਈ ਜਾਣੈ ਆਲਾ ਜੀਵ ਕੀ ਆਖ ਰਹੇ ਨੇ ਜੀਵ ਕੀ ਬੋਲ ਰਹੇ ਨੇ ਤੂੰ ਸਾਰਿਆਂ ਦੀ ਜਾਣਨਾ ਸਾਰਿਆਂ ਦੀ ਜਾਣਨਾ ਬਲਕੇ ਐਸਾ ਵੀ ਹੈ ਕਿ ਤੂੰ ਭਾਸ਼ਾ ਖਾਮੋਸ਼ੀ ਦੀ ਵੀ ਜਾਣਨਾ ਕੋਈ ਅੰਦਰੋਂ ਕੀ ਬੋਲ ਰਿਹਾ ਹੈ ਜ਼ਰੂਰੀ ਨਹੀਂ ਕਿ ਕੋਈ ਸ਼ਬਦਾਂ ਨਾਲ ਕੀ ਬੋਲ ਰਿਹਾ ਹੈ ਕੋਈ ਜ਼ਬਾਨ ਨਾਲ ਕੀ ਬੋਲ ਰਿਹਾ ਹੈ ਬਲਕੇ ਤੂੰ ਬਹੁਤ ਗਹਿਰਾ ਜਾਨਣਾ ਹੈ ਉਹਦੇ ਭਾਵ ਕੀ ਬੋਲ ਰਹੇ ਨੇ ਉਹਦੀ ਅੰਤਰ ਆਤਮਾ ਕੀ ਬੋਲ ਰਹੀ ਹੈ ਵੱਡੀ ਵਡਿਆਈ જાણે આલા હાથી કી ચંગાડ પલ પાછે પહોંચે તાએ ચીટી કી પukar પહેલે હી સુનિયત હે તું એસે તીખે કન રખ રહે હે કે તું કીટી દી ફરિયાદ પહેલે સુન લેના હાથી દી પukar નાલો وچ ઇતને તીખે તારી સ્રોત હે ઇતને તીખે तेरे કાન આ વડી વડાયે બુઝહે સબ ભાવ ਤੇਰੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਤੂੰ ਹਰ ਤਰ੍ਹਾਂ ਦੇ ਭਾਵ ਨੂੰ ਬੁਝਣਾ ਇਹਦੀ ਭਾਵਨਾ ਕੀ ਹੈ ਉਸਦੀ ਭਾਵਨਾ ਕੀ ਹੈ ਉਸ ਦੇ ਅੰਦਰ ਕਿੰਨਾ ਪਿਆਰ ਹੈ ਉਸ ਦੇ ਅੰਦਰ ਕਿਤਨੀ ਕਿ ਸ਼ਰਧਾ ਹੈ ਤੂੰ ਅੰਦਰ ਦੀ ਸਾਰਿਆਂ ਦੀ ਜਾਣਨਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਤੂੰ ਤੇ ਸਾਰਿਆਂ ਦੇ ਘਟ ਦੀ ਜਾਣਨਾ ਭਾਈ ਗੁਰਦਾਸ ਸਿੰਘ ਸਾਹਿਬ ਤੇ ਕਹਿੰਦੇ ਨੇ ਅੰਤਰ ਜਾਨਮੀ ਸੁੰਨ ਕੰਪਤ ਹੂੰ ਅੰਤਰਗਤ اے ਪ੍ਰਭੂ ਜਦ ਮੈਂ ਸੁਣਦਾ ਕਿ ਤੂੰ ਅੰਦਰ ਦੀ ਜਾਣਨ ਵਾਲਾ ਹੈ ਹਰ ਇੱਕ ਦੀ ਅੰਦਰ ਨੂੰ ਤੂੰ ਸੋਜ ਬੋਝ ਰੱਖਦਾ ਹੈ ਤੇ ਹਰ ਇੱਕ ਦੇ ਅੰਦਰ ਤੂੰ ਝਾਤ ਮਾਰਦਾ ਮੈਂ ਕੰਬ ਜਾਂਦਾ ਕਮੜੀ ਛਿੜ ਜਾਂਦੀ ਫਿਰ ਤੇ ਮੇਰੇ ਅੰਦਰ ਜਿਹੜੇ ਫੁਰਨੇ ਚੱਲਦੇ ਨੇ ਉਹ ਵੀ ਤੂੰ ਜਾਣਦਾ ਹੋਵੇਂਗਾ ਤੇ ਮਨੁੱਖ ਦੇ ਅੰਦਰ ਜਿਹੜੇ ਵਿਚਾਰ ਤੇ ਫੁਰਨੇ ਚੱਲਦੇ ਨੇ ਉਹ ਬਹੁਤੇ ਠੀਕ ਨਹੀਂ ਆਉਂਦੇ ਮਾੜੇ ਹੀ ਹੁੰਦੇ ਨੇ ਗੰਧੇ ਹੀ ਹੁੰਦੇ ਨੇ ਤੋ ਭਾਈ ਸਾਹਿਬ ਜੀ ਕਹਿੰਦੇ ਮੈਨੂੰ ਕੰਬੜੀ ਛੜ ਜਾਂਦੀ ਹੈ ਕਿ ਜਦ ਮੈਂ ਦੇਖਨਾ ਕਿ ਤੂੰ ਤੇ ਅੰਦਰ ਦੇ ਵਿਚਾਰ ਵੀ ਪੜ ਲੈਣਾ ਅੰਤਰਜਾਮੀ ਸੁਨ ਕੰਪਤ ਹੋ ਅੰਤਰਗਤ पतत पावन ਸੁਨ ਆਸਰੋ ਉਰਧਾਰ ਹੋ ਪਰ ਇੱਕ ਹੈ ਆਸਾ ਇੱਕ ਓਟ ਲੈ ਕੇ ਆ ਜਾ ਨਾ ਤੇਰੇ ਦਰ ਤੇ ਕਿ ਤੂੰ पतत पावन ਨਹੀਂ ਤੂੰ ਨਜ਼ਰ ਅੰਦਾਜ਼ ਵੀ ਕਰ ਦੇਣਾ ਤੂੰ ਗੁਨਾਹਾਂ ਤੇ ਪਰਦਾ ਵੀ ਪਾ ਦੇਣਾ ਤੂੰ ਐਸਾ ਪੁਰਖ ਹੈ ਤੂੰ ਐਸਾ ਸੱਚਾ ਬਖਸ਼ਿੰਦ ਹੈ ਕਿ ਜੈਸੇ ਗੰਦਗੀ ਦੇ ਵਿੱਚ ਲਿਬੜੇ ਹੋਏ ਬੱਚੇ ਨੂੰ ਮਮਤਾ ਦੀ ਮਾਰੀ ਹੋਈ ਮਾਂ ਗਲਵਕੜੀ ਚ ਲੈ ਲੈਂਦੀ ਏ ਇਹ ਪ੍ਰਭੂ ਦਇਆ ਤੇਰਾ ਸੁਭਾ ਹੈ ਕੋਈ ਗੰਦਾ ਜੀ ਵੀ ਤੇਰੇ ਦਰ ਤੇ ਪੁਕਾਰ ਕਰੇ ਤੇ ਆਵੇ ਤੂੰ ਉਹਨੂੰ ਗਲਵਕੜੀ ਚ ਲੈ ਲੈਣਾ ਤੂੰ ਆਪਣੇ ਕੋਲ ਉਸ ਨੂੰ ਥਾ ਦੇਣਾ ਤੋ ਤੂੰ ਸਾਰਿਆਂ ਦੇ ਭਾਅ ਸਾਰਿਆਂ ਦੀ ਸ਼ਰਧਾ ਨੂੰ 부ਝਣ ਵਾਲਾ ਹੈ ਵੱਡੀ ਵਡਿਆਈ ਜਾ ਪੁੱਛ ਨਾ ਦਾਤ ਤੇਰੀ ਵਡਿਆਈ ਇਹ ਵੀ ਬਹੁਤ ਵੱਡੀ ਹੈ ਕਿ ਜਦ ਤੂੰ ਕਿਸੇ ਨੂੰ ਕੁਝ ਦੇਣਾ ਹੈ ਤਾਂ ਦੂਜੇ ਤੀਜੇ ਚੌਥੇ ਪੰਜਵੇਂ ਕੋਲ ਤੈਨੂੰ ਪੁੱਛਣ ਦੀ ਲੋੜ ਨਹੀਂ ਮੈਂ ਇਹ ਦੇ ਦੇ ਆ ਕਿ ਨਹੀਂ ਕਈ ਦਫਾ ਪਿਤਾ ਪੁੱਤਰਾ ਤੋਂ ਪੁੱਛਦਾ ਹੈ ਇਹ ਚੀਜ਼ ਮੈਂ ਫਲਾਣੇ ਨੂੰ ਦੇ ਦੇ ਆ ਕਿ ਨਹੀਂ ਕਈ ਦਫਾ ਪੁੱਤਰ ਪੁੱਛਦੇ ਨੇ ਇਹ ਦੇ ਦਈਏ ਕਿ ਨਹੀਂ ਰਾਜਾ ਆਪਣੇ ਮਹਤੇ ਹੁਕਮਰਾਨਾਂ ਤੋਂ ਪੁੱਛਦਾ ਹੈ ਸਲਾਹ مشورہ ਕਰਦਾ ਹੈ ਇਹ ਚੀਜ਼ ਪਰਜਾਨੂ ਦੇ ਦੇਈਏ ਕਿ ਨਾ ਇਹ ਵਸਤੂ ਫਲਾਣੇ ਨੂੰ ਦੇ ਲਈਏ ਕਿ ਨਾ ਪੁੱਛਣਾ ਮਨੁੱਖੀ ਦੁਨੀਆ ਚ ਚੱਲਦਾ ਹੈ ਪਤੀ ਪਤਨੀ ਤੋਂ ਪੁੱਛ ਕੇ ਚੱਲਦਾ ਹੈ ਔਰ ਪਤਨੀ ਪਤੀ ਨੂੰ ਪੁੱਛ ਲੈਂਦੀ ਹੈ ਕਿ ਇਹ ਮੈਂ ਦੇਆ ਕਿ ਨਾ ਦੇਆ ਇਹ ਪ੍ਰਭੂ ਇਹ ਤੇਰੀ ਵਡਿਆਈ ਬਹੁਤ ਵੱਡੀ عظیم ਮਹਾਨ ਹੈ ਕਿ ਤੂੰ ਦਾਤ ਦੇਣ ਲਗਿਆ ਕਿਸੇ ਕੋਲ ਸਲਾਹ مشورہ ਨਹੀਂ ਕਰਦਾ ਸਿੱਧੀ ਹੀ ਦਾਤ ਤੂੰ ਵੰਦਦਾ ਆਪ ਵੰਦਦਾ ਵੱਡੀ ਵਡਿਆਈ ਜਾਂ ਆਪੇ ਆਪ ਇਹ ਵੀ ਤੇਰੀ ਵਡਿਆਈ ਬਹੁਤ ਵੱਡੀ ਹੈ ਕਿ ਸਭ ਕੁਝ ਤੋਂ ਆਪ ਹੀ ਬਣਦਾ ਹੈ ਆਪ ਹੀ ਕਰਦਾ ਹੈ ਤੇ ਹਰ ਥਾਂ ਤੇ ਆਪ ਹੀ ਆਤ ਹੈ ਤੇਥੋਂ ਬਿਨਾ ਹੋਰ ਕੋਈ ਦੂਜਾ ਨਹੀਂ ਨਾ ਨੇਕ ਕਾਰ ਨਾ ਕਥਨੀ ਜਾਏ ਤੇ ਪ੍ਰਭੂ ਤੇਰੀ ਜਿਤਨੀ ਕਾਰ ਹੈ ਜੋ ਤੇਰੇ ਕੰਮ ਨੇ ਉਹ ਕਥਨ ਵਿੱਚ ਨਹੀਂ ਆਉਂਦੇ ਉਹ ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿੰਨਾ ਕੁ ਬਣਾਇਆ ਹੈ ਤੂੰ ਕਿੰਨੀ ਸਿਰਜਣਾ ਕੀਤੀ ਹੈ ਤੇ ਤੂੰ ਕੀ ਕੀ ਦੇ ਰਿਹਾ ਹੈ ਤੇ ਤੂੰ ਕਿੰਨਾ ਕੁ ਵੱਡਾ ਇਨਸਾਫ ਕਰ ਰਿਹਾ ਹੈ ਕਿੰਨੀ ਵੱਡੀ ਦਾਤ ਦੇ ਰਿਹਾ ਹੈ ਦਰਸਲ ਹੇ ਪ੍ਰਭੂ ਇਹ ਮੇਰੇ ਕਥਨ ਦੇ ਚ ਨਹੀਂ ਆਉਂਦੇ ਇਹ ਤੇ ਮੈਂ ਬਿਆਨ ਨਹੀਂ ਕਰ ਸਕਦਾ ਨਾ ਨਿਕ ਕਾਰ ਨਾ ਕਥਨੀ ਜਾਏ ਕੀਤਾ ਕਰਣਾ ਸਰਵ ਰਜਾਏ ਜੋ ਕੁਛ ਵੀ ਹੋ ਰਿਹਾ ਹੈ ਜੋ ਕੁਛ ਵੀ ਕੀਤਾ ਜਾ ਰਿਹਾ ਹੈ ਸਭ ਤੇਰੀ ਰਜ਼ਾ ਦੇ ਚ ਹੈ ਸਭ ਤੇਰੇ ਹੁਕਮ ਦੇ ਚ ਹੈ ਸਭ ਤੇਰੇ ਭਾਣੇ ਵਿੱਚ ਹੈ ਇਸ ਵਾਸਤੇ ਸਹੀ ਮੈਨੇ ਦਾ ਭਗਤ ਉਹੀ ਹੈ ਜੋ ਤੇਰੀ ਰਜ਼ਾਨ ਨੂੰ ਸਮਝ ਜਾਏ ਜੋ ਤੇਰੇ ਭਾਣੇ ਨੂੰ ਸਮਝ ਜਾਏ ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤੈਨੂੰ ਭੇਦ ਜਾਤਾ ਵਾਸਤੁਗ ਭੇਦ ਉਸਨੇ ਜਾਣ ਲਿਆ ਵਾਸਤੁਗ ਭੇਦ ਰਾਜ਼ ਉਸਨੇ ਸਮਝ ਲਿਆ ਜਿਸਨੇ ਤੇਰੇ ਹੁਕਮ ਨੂੰ ਸਮਝ ਲਿਆ ਤੇ ਤੇਰਾ ਹੁਕਮ ਕੀ ਹੈ ਦਰਸਲ ਤੇਰਾ ਹੁਕਮ ਜੋ ਕੁਝ ਵੀ ਹੋਇਆ ਹੈ ਜੋ ਕੁਛ ਵੀ ਕੀਤਾ ਜਾ ਰਿਹਾ ਹੈ ਜੋ ਕੁਛ ਵੀ ਬਣਿਆ ਹੈ ਇਹ ਸਭ ਤੇਰਾ ਹੁਕਮ ਹੈ ਔਰ ਤੇਰੀ ਬਨਾਵਟ ਹੈ ਔਰ ਇਹ ਸੱਚੀ ਹੈ ਤੇਰੀ ਦੇਣ ਸੱਚੀ ਤੇਰੀ ਬਨਾਵਟ ਸੱਚੀ ਇਸ ਨੂੰ ਜਿਹੜਾ ਸਮਝ ਜਾਂਦਾ ਹੈ ਦਰਸ ਲੋ ਸੱਚ ਦੇ ਨੇੜੇ ਹੋ ਜਾਂਦਾ ਹੈ ਸੱਚ ਦੀ ਨਿਰੰਤਤਾ ਦਾ ਆਨੰਦ ਮਾਣਦਾ ਹੈ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦੂਸਰੇ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ ਨਾ ਹਨ ਇਕ ਕਾਰ ਨਾ ਕਠਨੀ ਜਾਏ ਕੀਤਾ ਕਰਣਾ ਸਰਵ ਰਜਾਏ ਦਰਅਸਲ ਸਭ ਕੁਝ ਉਸਦੀ ਰਜ਼ਾ ਦੇਚ ਹੈ ਤੇ ਮਨੁੱਖ ਦਾ ਹੁਣ ਫਰਜ਼ ਹੋ ਜਾਂਦਾ ਹੈ ਉਸਦੀ ਰਜ਼ਾ ਨੂੰ ਮੰਨਣਾ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾ ਜੋ ਹੁਕਮ ਨਾਲ ਲਿਖਿਆ ਹੋਇਆ ਹੈ ਜੋ ਹੁਕਮ ਹਰ ਜੀਵ ਤੇ ਹੈ ਭਾਵ ਜੋ ਉਸਦੀ ਦੇਨ ਜੋ ਉਸਦੀ ਬਣਾਵਟ ਹੈ ਔਰ ਜਿਸ ਢੰਗ ਦੀ ਹੈ ਇਹਨੂੰ ਕਬੂਲ ਕਰ ਲੈਣਾ ਉਹਨੇ ਖਿੜੇ ਮੱਥੇ تسلیم ਕਰ ਲੈਣਾ ਇਹ ਉਸਦੀ ਰਜ਼ਾ ਨੂੰ ਮੰਨਣਾ ਹੈ ਤੇ ਜਿਹੜਾ ਉਸਦੀ ਰਜ਼ਾ ਦੇ ਚ ਰਾਜ਼ੀ ਹੈ ਦਰਸਲ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਈਸ਼ਵਰ ਅਕਾਲ ਪੁਰਖ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਜਿਸਤੇ ਈਸ਼ਵਰ ਰਾਜ਼ੀ ਹੋ ਗਿਆ ਸਮਝ ਲਓ ਉਸਤੇ ਜਹਾਨ ਰਾਜ਼ੀ ਹੋ ਗਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਇੱਕ ਸੱਜਣਾ ਸਭ ਸੱਜਣਾ ਇੱਕ ਵੈਰੀ ਸਭ ਬਾਦ ਜੇ ਇੱਕ ਸੱਜਣ ਬਣ ਗਿਆ ਤਾਂ ਸਾਰਾ ਸੰਸਾਰ ਸੱਜਣ ਬਣ ਗਿਆ ਜੇ ਇੱਕ ਨਾਲ ਕੋਈ ਸੰਬੰਧ ਨਹੀਂ ਤਾਂ ਫਿਰ ਜਗਤ ਦੇ ਜ਼ਰਰੇ ਜ਼ਰਰੇ ਨਾਲ ਸੰਬੰਧ ਟੁੱਟਿਆ ਹੋਇਆ ਹੈ ਤੇ ਗਲੀਆਂ ਦੇ ਕੱਖਵੇ ਫਿਰ ਜੋ ਹੈ ਵੈਰੀ ਨੇ ਤੇ ਜਿਹੜਾ ਉਸਦੀ ਰਜ਼ਾ ਦੇ ਚਲਦਾ ਹੈ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਪ੍ਰਮਾਤਮਾ ਜਿਸਤੇ ਰਾਜ਼ੀ ਹੋ ਜਾਂਦਾ ਹੈ ਉਹ ਮਾਲਾ ਮਾਲ ਹੋ ਜਾਂਦਾ ਹੈ ਉਹ ਖੁਸ਼ਾਲ ਹੋ ਜਾਂਦਾ ਹੈ ਔਰ ਉਹ ਦੁਨੀਆ ਦਾ ਅਸੀਮ ਤ੍ਰੇਨ ਮਨੁੱਖ ਬਣ ਜਾਂਦਾ ਹੈ ਅਗਲਾ ਸ਼ਲੋਕ ਗੁਰੂ ਅੰਗਦ ਦੇਵ ਜੀ